ਦੋ ਦਿਨ ਹੋ ਗਏ ਕੇਂਦਰ ਸਰਕਾਰ ਦੇ ਜਿਹੜੀ ਪਾਰਲੀਮੈਂਟ ਆ ਦੇਸ਼ ਦੀ, ਉਹਦੇ ਵਿੱਚ ਰੌਲਾ ਰੱਪਾ ਪੈ ਰਿਹਾ ਵੀ ਡਾਕਟਰ ਭੀਮ ਰਾਓ ਅੰਬੇਦਕਰ ਦੇ ਮੁੱਦੇ ਨੂੰ ਲੈ ਕੇ। ਵਿਰੋਧੀ ਧਿਰ ਇਸ ਗੱਲ ਤੇ ਡਟੀ ਹੈ ਵੀ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ, ਉਹ ਮਾਫੀ ਮੰਗਣ ਔਰ ਅਸਤੀਫਾ ਦੇਣ। ਤੇ ਦੂਜੇ ਪਾਸੇ ਇਹ ਵੀ ਹੋਇਆ ਕਿ ਪਾਰਲੀਮੈਂਟ ਦਾ ਜਿਹੜਾ ਮੇਨ ਦੁਆਰ ਆ ਉਹਨੂੰ ਬੰਦ ਕਰਨ ਦਾ ਯਤਨ ਕੀਤਾ ਗਿਆ। ਉੱਥੇ ਦੋਸ਼ ਲਾਏ ਗਏ ਕਿ ਜਿਹੜੇ ਵਿਰੋਧੀ ਧਿਰ ਦੇ ਨੇਤਾ Rahul Gandhi ਉਹ ਧੱਕਾ ਮੁੱਕੀ ਹੋਏ ਹੈ, ਮਤਲਬ ਖੜਗੇ ਹੁਣ ਜਿਹੜੇ ਕਾਂਗਰਸ ਦੇ ਪ੍ਰਧਾਨ ਉਹਨਾਂ ਦੇ ਗਿੱਟੇ ਗੋਡਿਆਂ ਤੇ ਸੁੱਟ ਲੱਗੀਆਂ। ਮਤਲਬ ਇਸ ਤਰੀਕੇ ਦਾ ਇੱਕ ਗੰਦਲ ਚੌਥ ਪੈ ਗਈ ਹੈ ਤੇ ਬੀਜੇਪੀ ਦਾ ਜਿਹੜਾ ਪ੍ਰਚਾਰ ਮੁਹਿੰਮ ਆ ਉਹਦੇ ਸਾਰੇ ਦੋਸ਼ ਜਿਹੜੇ ਆ ਉਹ ਕਾਂਗਰਸ ਵੱਲ ਨੂੰ ਜਾਂ ਵਿਰੋਧੀ ਧਿਰ ਦੇ ਨੇਤਾ ਵੱਲ ਨੂੰ ਸੇਧਤ ਨੇ, ਪਰ ਵਿਰੋਧੀ ਧਿਰ ਨੇ ਵੀ ਡਟ ਕੇ ਜਿਹੜਾ ਉਹ ਇਹਦਾ ਜਵਾਬ ਦਿੱਤਾ ਹੈ। ਤੁਸੀਂ ਉਹ ਲੜਾਈ ਨੂੰ ਕਿਵੇਂ ਦੇਖਦੇ ਹੋ?
ਦਰਅਸਲ ਜੰਮੂ ਸਾਹਿਬ, ਮੈਂ ਪਹਿਲਾਂ ਉਹਦਾ ਚ ਸ਼ਾਮਲ ਨਹੀਂ ਕਰਿਆ ਸੀ ਗੱਲ ਨੂੰ, ਕਿਉਂਕਿ ਹੁਣ ਆਪ ਦੂਜਾ ਗੱਲ ਲੈਣੀ ਹੋਈ ਸੀ।
ਹਾਂਜੀ।
ਇਹ ਪੂਰੇ ਮੁਲਕ 'ਚ ਜਿੱਥੇ ਵੀ ਚੱਲ ਰਹੀਆਂ ਨੇ ਪਾਰਟੀਆਂ ਦੀਆਂ ਅੰਦਰੂਨੀ ਲੜਾਈਆਂ, ਧਰਮਾਂ ਦੀਆਂ ਲੜਾਈਆਂ, ਲੋਕਾਂ ਦੀਆਂ ਲੜਾਈਆਂ, ਖਿੱਤਿਆਂ ਦੀਆਂ ਲੜਾਈਆਂ, ਇਹ ਪਿਛਲੇ ਦਸਾਂ ਸਾਲਾਂ ਜਿਹੜੀ ਸਿਆਸਤ ਕੇਂਦਰ ਨੇ ਕਰੀ ਹੈ ਬੀਜੇਪੀ ਆਰਐਸਐਸ ਨੇ, ਉਹਦਾ ਨਤੀਜਾ ਉਹਨਾਂ ਦੇ ਅੰਦਰ ਵੀ ਹੁਣ ਬਹੁਤ ਵੱਡੀ ਲੜਾਈ ਹੋ ਰਹੀ ਹੈ। ਸੋ ਸਾਰੇ ਪਾਸੇ ਲੜਾਈ ਪਵਾਓ, ਇੱਕ ਦੂਜੇ ਨੂੰ ਇੱਕ ਦੂਜੇ ਨਾਲ ਲੜਾਓ, ਇਹ ਵੱਡੀ ਸਿਆਸਤ ਹੈ। ਇਹ ਪੰਜਾਬ ਦਾ ਵੀ ਜਿਹੜਾ ਇਹ ਮਾਮਲਾ, ਇਹਦੇ ਵਿੱਚ ਵੀ ਬੜੀ ਦਖਲਅੰਦਾਜ਼ੀ ਹੈ ਡੀਪ ਸਟੇਟ ਦੀ, ਇਹ 'ਚ ਕੋਈ ਦੋ ਰਾਏ ਨਹੀਂ ਹੈ, ਉਹ ਕੋਈ ਮੰਨੇ ਕੋਈ ਨਾ ਮੰਨੇ। ਸੋ ਉਹਦੇ ਵਿੱਚ ਹੁਣ ਜਿਹੜੀ ਸਿਆਸਤ ਦਾ ਇੱਕ ਵੱਡਾ ਖਤਰਨਾਕ ਮੋੜ ਤੇ ਪਹੁੰਚ ਗਈ ਹੈ ਦੇਸ਼ ਦੀ, ਫਿਰ ਮੈਂ ਪਾਰਲੀਮੈਂਟ ਦੀ ਗੱਲ ਤੇ ਆਉਣਾ, ਉਹ ਇਸ ਗੱਲ ਤੇ ਪਹੁੰਚ ਗਈ ਕਿ ਬੀਜੇਪੀ ਤੇ ਆਰਐਸਐਸ ਦਾ ਝਗੜਾ ਪੈ ਗਿਆ। ਬੀਜੇਪੀ ਹੁਣ ਕਬਜ਼ਾ ਕਰਨਾ ਚਾਹੁੰਦੀ ਹੈ ਆਰਐਸਐਸ ਦੇ ਉੱਤੇ ਵੀ। ਆਰਐਸਐਸ ਦੇ ਮੋਹਨ ਭਗਤ ਜੀ ਕਹਿੰਦੇ ਨੇ ਵੀ ਹਿੰਦੂ ਮੰਦਰ ਬਣ ਗਿਆ, ਠੀਕ ਹੈ, ਹਿੰਦੂ ਮੰਦਰ ਬਣਾਉਣ ਨਾਲ ਹਿੰਦੂਆਂ ਦਾ ਨੇਤਾ ਨਹੀਂ ਬਣਿਆ ਜਾ ਸਕਦਾ, ਹਿੰਦੂ ਤੁਹਾਡੇ ਨਾਲ ਨਹੀਂ ਆ ਸਕਦੇ। ਕਿਹਨੂੰ ਕਹਿ ਰਹੇ ਨੇ ਹਿੰਦੂਆਂ ਦਾ ਨੇਤਾ ਨਹੀਂ ਬਣਿਆ ਜਾ ਸਕਦਾ? ਮਹਾਰਾਸ਼ਟਰ 'ਚ ਭਾਸ਼ਣ ਹੈ ਉਹਨਾਂ ਦਾ। ਸੋ ਇਸ ਕਰਕੇ ਉਹ ਜਿਹੜਾ ਆਰਐਸਐਸ ਦਾ ਅੰਦਰੂਨੀ ਝਗੜਾ ਹੈ, ਉਹ ਝਗੜਾ ਪਾਰਲੀਮੈਂਟ 'ਚ ਵੀ ਰਿਫਲੈਕਟ ਹੋ ਰੂਪਮਾਨ ਹੋ ਰਿਹਾ। ਉਹ ਅੰਦਰੂਨੀ ਝਗੜੇ ਦੇ ਵਿੱਚ ਇੱਕ ਦੂਜੇ ਨੂੰ ਪਛਾੜਨ ਵਾਸਤੇ ਜ਼ਿਆਦਾ ਵੱਡਾ ਹਮਲਾ ਕਰ ਰਹੇ ਨੇ, ਘੱਟ ਗਿਣਤੀਆਂ ਤੇ ਵੀ, ਤੇ ਜਿਹੜੀਆਂ ਸਾਡੀ ਸੰਸਦੀ ਕਾਰਜ ਪ੍ਰਣਾਲੀ ਆ ਉਹਦੇ ਉੱਤੇ ਵੀ, ਤੇ ਜਿਹੜੀਆਂ ਸਾਡੀਆਂ ਜਮਹੂਰੀ ਲੀਹਾਂ ਨੇ ਉਹਦੇ ਉੱਤੇ ਵੀ। ਉਹ ਇੱਕ ਦੂਜੇ ਤੇ ਹਮਲਾ ਕਰਨ ਦੇ ਵਿੱਚ ਵੀ ਮੈਂ ਕਰਿਆ, ਜਿਵੇਂ ਹੱਡਿਆਂ ਵਾਲੇ ਉਹ ਕਹਿੰਦੇ ਮੈਂ ਇੰਨੇ ਮਾਰੇ, ਦੂਜਾ ਕਹਿੰਦਾ ਮੈਂ ਇੰਨੇ ਮਾਰੇ, ਉਸ ਉਸ ਪਾਸੇ ਨੂੰ ਤੁਰੇ ਹੋਏ ਨੇ। ਉਸ ਲੜਾਈ ਦੇ ਵਿੱਚੋਂ ਸੰਸਦ ਦੇ ਵਿੱਚ ਨਿਕਲਿਆ ਸਾਰਾ ਕੁਝ, ਕਿਉਂਕਿ ਦੋ ਜਿਹੜੇ ਗੁਜਰਾਤੀ ਸੱਜਣ ਨੇ, ਜਿਹੜੇ ਦੇਸ਼ ਦੇ ਵੱਡੇ ਹੁਕਮਰਾਨ ਨੇ, ਉਹ ਦੋਨੇ ਇਹ ਕੋਸ਼ਿਸ਼ ਦੇ ਵਿੱਚ ਨੇ ਕਿ ਸਾਨੂੰ ਇਹਨਾਂ ਕੋਲੋਂ ਆਰਐਸਐਸ ਦੇ ਥੱਲੇ ਨਾ ਰਹਿਣਾ ਪਵੇ, ਆਰਐਸਐਸ ਸਾਡੇ ਥੱਲੇ ਹੋਵੇ। ਔਰ ਉਹਦਾ ਬਿਆਨ ਇਹਨਾਂ ਨੇ ਚੋਣਾਂ ਵੇਲੇ ਦੇ ਵੀ ਦਿੱਤਾ ਸੀ, ਲੋਕ ਸਭਾ ਦੀਆਂ ਚੋਣਾਂ ਵੇਲੇ ਨਾਗਪੁਰ ਦੇ ਵਿੱਚ ਉਹਨਾਂ ਨੇ ਕਹਿਤਾ ਸੀ, ਆਪਣਾ ਜਿਹੜੇ ਇਹਨਾਂ ਦੇ ਹੈਗੇ ਨੱਡਾ ਜੀ, ਜੇ ਪੀ ਨੱਡਾ ਜੀ ਉਦੋਂ ਪ੍ਰਧਾਨ ਸੀਗੇ, ਕਿ ਸਾਨੂੰ ਤਾਂ ਆਰਐਸਐਸ ਦੀ ਲੋੜ ਹੀ ਨਹੀਂ ਹੈ।
ਫੇਰ ਕਿਉਂਕਿ ਜਿਹੜੇ ਯੋਗੀ ਜੀ ਨੇ ਪਿਆ, ਯੂਪੀ 'ਚ ਵੀ ਬਥੇਰਾ ਪੰਗਾ ਹੁਣ ਵੀ ਪਿਆ ਪਿਆ। ਯੋਗੀ ਜੀ ਨੇ ਉਹਨਾਂ ਦਾ ਇਹਨਾਂ ਨੇ ਜਿਹੜਾ ਧਿੜ ਆਰ ਐਸ ਐਸ ਤੇ ਕਬਜ਼ਾ, ਕਿਉਂਕਿ ਯੋਗੀ ਜੀ ਆਰ ਐਸ ਐਸ ਦੇ ਨੇੜੇ ਨੇ, ਤੇ ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਸੀ ਵੀ ਯੋਗੀ ਨੂੰ ਤਾਂ ਹੁਣ ਲਾਹ ਦੇਣਾ। ਪਹਿਲੇ ਦੋ ਗੇੜਾਂ 'ਚ ਤਾਂ ਜਿਹੜਾ ਇਹਨਾਂ ਨੇ ਵੋਟ ਵਾਟ ਵਧਾ ਲਈ ਵਧਾ ਲਈ, ਉਦੋਂ ਅਗਲੇ ਪੰਜ 'ਚ ਉਹਨੇ ਕਹਿਤਾ ਹੂ ਡੀਸੀਆਂ ਨੂੰ ਵੀ ਵਧਾਇਓ ਨਾ, ਦੇਖਿਓ ਫਿਰ, ਤੇ ਉਹਨਾਂ ਨੇ ਨਹੀਂ ਵਧਾਈ ਤੇ ਯੂਪੀ 'ਚ ਇਹਨਾਂ ਦੀਆਂ ਛੱਬੀ ਸੀਟਾਂ ਰਹਿ ਗਈਆਂ ਚੌਂਹਠ ਚੋਂ, ਬਾਕੀਆਂ ਚੋਂ, ਤੇ ਪਹਿਲਾਂ ਸੋਲਾਂ ਚੋਂ ਦਸ ਲੈ ਗਏ ਸੀ। ਸੋ ਇਹ ਲੜਾਈ ਇਹਨਾਂ ਦੀ ਹੁਣ ਉਹ ਹੇਰਾਫੇਰੀ ਵੀ ਵੋਟ ਵਧੂ ਜਾਂ ਨਹੀਂ ਵਧੂ, ਉਹ ਵੀ ਇਹਨਾਂ ਦੀ ਅੰਦਰੂਨੀ ਲੜਾਈ ਚੋਂ ਹੈ। ਜਿੱਥੇ ਅੰਦਰੂਨੀ ਲੜਾਈ ਤਿੱਖੀ ਹੋ ਗਈ ਉੱਥੇ ਉਹਨੇ ਵੋਟ ਨਹੀਂ ਵਧਣ ਦਿੱਤੀ, ਜਿੱਥੇ ਲੜਾਈ ਤਿੱਖੀ ਨਹੀਂ ਰਹੀ ਉੱਥੇ ਵੋਟ ਵਧ ਗਈ, ਕਿਉਂਕਿ ਵਧਾ ਕੇ ਜਿੱਤ ਰਹੇ ਨੇ। ਇਹ ਸਾਡੇ ਹੁਣ ਤਾਂ ਅੰਕੜੇ ਸਾਹਮਣੇ ਆ ਰਹੇ ਨੇ, ਬਾਰ-ਬਾਰ ਆ ਰਹੇ ਨੇ। ਸੋ ਇਸ ਕਰਕੇ ਇਹ ਜਿਹੜਾ ਸਾਡੀ ਸੰਸਦੀ ਕਾਰਜ ਪ੍ਰਣਾਲੀ ਆ, ਉਹਦੇ ਵਿੱਚ ਬੀਜੇਪੀ ਦੀ ਜਿਹੜੀ ਅੰਦਰੂਨੀ ਲੜਾਈ ਹੈ, ਗੁੱਟਬੰਦੀ ਹੈ, ਉਹਦਾ ਵੱਡਾ ਝਗੜਾ ਪੈ ਰਿਹਾ। ਉਹਦੇ ਵਿੱਚ ਇੱਕ ਦੂਜੇ ਦੇ ਉੱਤੇ ਵੱਡਾ ਬਣਨ ਵਾਸਤੇ, ਤੇ ਜਿਵੇਂ ਕਹਿੰਦੇ ਨੇ ਵੀ ਉਹ ਜਿਹੜਾ ਨਵਾਂ ਨਵਾਂ ਕੋਈ ਧਰਮ ਗ੍ਰਹਿਣ ਕਰਦਾ ਉਹ ਜ਼ਿਆਦਾ ਜ਼ੋਰ ਨਾਲ ਫਿਰ ਰੋਜੇ ਰੱਖਦਾ ਜਾਂ ਪੜ੍ਹਦਾ ਗ੍ਰੰਥਾਂ ਨੂੰ। ਸੋ ਇਹਨਾਂ ਨੇ ਹੁਣ ਉਹਦੇ ਵਿੱਚ ਇਹ ਦਿਖਾਉਣਾ ਚਾਹੁੰਦੇ ਨੇ ਵੀ ਆਰ ਐਸ ਐਸ ਉੱਪਰ ਹੈ ਜਾਂ ਅਸੀਂ ਉੱਪਰ ਹੈ ਹਿੰਦੂਤਵਾ ਦੇ ਨਾਂ ਤੇ। ਤੇ ਉਹਦੇ ਵਿੱਚ ਇਹ ਦੋਨੇ ਹੁਕਮਰਾਨ ਇਸ ਗੱਲ ਤੇ ਤੁਰੇ ਹੋਏ ਨੇ, ਜਿਹਦੇ ਵਿੱਚੋਂ ਉੱਪਰ ਹੋਣ ਦਾ ਕੀ ਸਬੂਤ ਹੈ? ਉੱਪਰ ਹੋਣ ਦਾ ਸਬੂਤ ਇਹ ਹੈ ਕਿ ਜੀ ਮਨੂ ਸਿਮਰਤੀ ਅਨੁਸਾਰ ਜਿਹੜੀ Rahul Gandhi ਨੇ ਉੱਥੇ ਦਿਖਾਈ ਹੈ, ਮਨੂ ਸਿਮਰਤੀ ਅਨੁਸਾਰ ਇੱਥੇ ਰਾਜ ਹੋਣਾ ਹੈ, ਇੱਥੇ ਸੰਵਿਧਾਨ ਅਨੁਸਾਰ ਨਹੀਂ ਹੋਣਾ। ਤੇ ਮਨੂ ਸਿਮਰਤੀ ਅਨੁਸਾਰ ਇੱਥੇ ਚਾਰ ਵਰਨ ਨੇ ਤੇ ਚੌਥਾ ਜਿਹੜਾ ਵਰਨ ਉਦੋਂ ਅੱਗੇ ਇੱਕ ਪੰਜਵਾਂ ਜਿਹੜਾ ਅਤੀ ਸ਼ੂਦਰ ਹੈ, ਵੀ ਇਹਨਾਂ ਦਾ ਕੋਈ ਹੱਕ ਹੀ ਨਹੀਂ ਹੈ। ਕਿ ਉਹ ਜਿਹੜਾ ਅਤੀ ਸ਼ੂਦਰ ਵਰਨ ਹੈ ਉਹਦਾ ਨੁਮਾਇੰਦਾ ਹੈ ਡਾਕਟਰ ਅੰਬੇਦਕਰ ਸਾਹਿਬ, ਭੀਮ ਰਾਓ ਅੰਬੇਦਕਰ ਸਾਹਿਬ, ਬਹੁਤ ਹੀ ਜ਼ਿਆਦਾ ਪੜ੍ਹੇ ਲਿਖੇ, ਬਹੁਤ ਹੀ ਜ਼ਿਆਦਾ ਸਿਆਣੇ। ਜਦ ਮੈਂ ਅਸੈਂਬਲੀ, ਕਨਸਟੀਟਿਊਐਂਟ ਅਸੈਂਬਲੀ, ਸੰਵਿਧਾਨ ਘੜਨੀ ਸਭਾ ਦੀਆਂ ਬਹਿਸਾਂ ਪੜ੍ਹਦਾ, ਉਹਦੇ 'ਚ ਜਦ ਡਾਕਟਰ ਅੰਬੇਦਕਰ ਸਾਹਿਬ ਸਵਾਲ ਕਰਦੇ ਨੇ ਤੇ ਉਹਦਾ ਜਵਾਬ ਦਿੰਦੇ ਨੇ, ਜਾਂ ਜਿਹੜੇ ਲੋਕ ਸਵਾਲ ਕਰਦੇ ਨੇ ਉਹਨਾਂ ਦਾ ਜਵਾਬ ਦਿੰਦੇ ਨੇ, ਜਾਂ ਜਿਹੜੇ ਉਹਦੇ ਉੱਤੇ ਤਰਮੀਮ ਆਉਂਦੀ ਆ ਉਹਦੇ ਉੱਤੇ ਉਹ ਬੋਲਦੇ ਨੇ, ਤੇ ਪਤਾ ਲੱਗਦਾ ਵੀ ਬੰਦਾ ਬਹੁਤ ਹੀ ਵੱਡਾ ਵਿਦਵਾਨ ਹੈ, ਬੜੀ ਤਿਆਰੀ ਕਰਕੇ। ਮੈਂ ਤਾਂ ਇੱਥੇ ਸਰਕਾਰੀ ਮੀਟਿੰਗਾਂ 'ਚ ਕਈ ਵਾਰ ਦੇਖਦਾ ਆ, ਹੁਣੀ ਅਸੀਂ ਭਾਈ ਕਾਹਨ ਸਿੰਘ ਨਾਭਾ ਦੇ ਉੱਤੇ ਮੀਟਿੰਗਾਂ, ਦੋ ਮੀਟਿੰਗਾਂ ਕਰ ਚੁੱਕੇ, ਦੋਨਾਂ ਮੀਟਿੰਗਾਂ ਜਿਹੜੇ ਸਰਕਾਰੀ ਅਧਿਕਾਰੀ ਆਉਂਦਾ ਹੁੰਦਾ ਉਹਨੂੰ ਪਤਾ ਨਹੀਂ ਹੁੰਦਾ ਵਿੱਚ ਕੀ ਲਿਖਿਆ। ਹਾਂਜੀ ਮੈਂ ਦੇਖਦਾ ਜੀ, ਦੇਖਦਾ ਜੀ, ਉਹ ਚਿੱਠੀ ਚਾਰ ਵਾਰੀ ਦੇਖਣੀ ਪੈਂਦੀ ਆ ਉਹਨਾਂ ਨੂੰ। ਮੈਂ ਐਡੀਆਂ ਐਡੀਆਂ ਲੰਬੀਆਂ ਸੰਵਿਧਾਨਕ ਬਹਿਸਾਂ ਦੇ ਵਿੱਚ ਕਦੇ ਵੀ ਡਾਕਟਰ ਅੰਬੇਦਕਰ ਸਾਹਿਬ ਦੀ ਉਹ ਜਿਹੜੀ ਸਾਰੀ ਹੈ ਉਹਦੇ 'ਚ ਕਿਤੇ ਕਨਫਿਊਜ਼ਨ ਨਹੀਂ ਦੇਖਿਆ ਵੀ ਇਹਨਾਂ ਨੂੰ ਪਤਾ ਹੀ ਨਹੀਂ ਕੀ ਕਰਨਾ। ਐਨ ਸਪਸ਼ਟ ਜਵਾਬ, ਠੀਕ ਜਵਾਬ, ਔਰ ਕੋਈ ਕਿਸੇ ਦੀ ਇਨਸਲਟ ਨਹੀਂ। ਔਰ ਉਹਦੇ ਵਿੱਚ ਡਾਕਟਰ ਸਾਹਿਬ ਨਹੀਂ ਸਰ ਕਹਿ ਕੇ ਗੱਲ ਕਰੀ ਜਾਂਦੇ।
ਤੇ ਇੱਕ ਡਾਕਟਰ ਰਜਿੰਦਰ ਪ੍ਰਸਾਦ ਨੂੰ, ਨਹੀਂ ਤਾਂ ਉੱਥੇ ਇੱਕ ਦੂਜੇ ਨੂੰ ਨਾਮ ਲੈ ਕੇ ਮਿਸਟਰ ਕਹਿ ਕੇ ਗੱਲ ਹੋ ਰਹੀ ਹੈ। ਸੋ ਕਹਿਣ ਦਾ ਮੇਰਾ ਮਤਲਬ ਇੰਨਾ ਹੈ ਵੀ ਉਹ ਬਹਿਸਾਂ ਹੋ ਕੇ ਸੰਵਿਧਾਨ ਬਣਿਆ। ਸੰਵਿਧਾਨ ਚੰਗਾ ਮਾੜਾ ਹੈ, ਕਮਜ਼ੋਰ ਹੈ, ਤਕੜਾ, ਇਸ 'ਚ ਨਹੀਂ ਮੈਂ ਜਾ ਰਿਹਾ। ਪਰ ਇੱਕ ਗੱਲ ਤਾਂ ਉਹਨੇ ਕਹਿਤੀ ਨਾ, we the people of India give this constitution to ourselves for justice, liberty, equality and fraternity. Justice, social, political and economic. Free uh, liberty to speak, to present the views, to follow any religion. ਇਨਸਾਫ ਦੇਣਾ ਹੈ ਕਾਹਦੇ ਵਿੱਚ? ਸਮਾਜਿਕ, ਆਰਥਿਕ ਤੇ ਸਿਆਸੀ। ਆਜ਼ਾਦੀ ਦੇਣੀ ਹੈ ਬੋਲਣ ਦੀ, ਵਿਚਾਰ ਰੱਖਣ ਦੀ, ਕੋਈ ਧਰਮ ਧਾਰਨ ਕਰਨ ਦੀ, ਧਾਰਮਿਕ ਰਹੁ ਰੀਤਾਂ ਦੀ ਆਪਦੀਆਂ ਦੀ, ਬਰਾਬਰਤਾ ਕੰਮ ਦੇ ਵਿੱਚ ਵੀ, ਸਾਧਨਾਂ ਦੇ ਵਿੱਚ ਵੀ, ਗਿਆਨ ਪ੍ਰਾਪਤ ਕਰਨ ਚ ਵੀ, ਏਕਤਾ, ਯੂਨਿਟੀ, ਫਰਟਰਨਿਟੀ, ਭਾਈਚਾਰਾ ਸਾਰੇ ਧਰਮਾਂ ਦਾ, ਸਾਰੀਆਂ ਜਾਤੀਆਂ ਦਾ, ਸਾਰੀਆਂ ਬੋਲੀਆਂ ਦਾ, ਸਾਰੇ ਖਿੱਤਿਆਂ ਦਾ। ਇਹ ਤਾਂ ਬਹੁਤ ਵੱਡੀ ਗੱਲ ਹੈ। ਹਰੇਕ ਨੂੰ ਵੋਟ ਦਾ ਅਧਿਕਾਰ ਦੇਤਾ। ਮੈਂ ਕਹਿੰਦਾ ਬਾਕੀ ਛੱਡੋ, ਹਰੇਕ ਨੂੰ ਵੋਟ ਦਾ ਅਧਿਕਾਰ ਹੀ ਆਪਣੇ ਆਪ 'ਚ ਬਹੁਤ ਵੱਡੀ ਬਰਾਬਰਤਾ ਹੈ।
ਬਿਲਕੁਲ।
ਕਿੱਥੇ ਕਹਿੰਦੇ ਸੀ ਵੀ ਤੁਸੀਂ ਆਪਦਾ ਕੁੱਜਾ ਲੈ ਕੇ ਤੁਰੋ, ਤੁਹਾਡੀ ਪਰਛਾਈ ਨਾ ਪੈ ਜੇ, ਕਿੱਥੇ ਉਹਦੇ ਘਰੇ ਵੋਟ ਮੰਗਣ ਜਾਣਾ ਪੈ ਰਿਹਾ ਤੇ ਵੋਟ ਉਹਦੀ ਬਰਾਬਰ ਹੈ। ਇਹ ਬਹੁਤ ਵੱਡਾ ਫਰਕ ਹੈ। ਲੋਕ ਕਹਿਣਗੇ ਵੇਚ ਦਿੰਦੇ ਨੇ ਜੀ, ਜਾਤ ਦੇ ਜੋ ਵੀ ਉਹਨੂੰ ਹੱਕ ਤਾਂ ਮਿਲਿਆ ਹੈ, ਪਹਿਲਾਂ ਤਾਂ ਹੱਕ ਹੀ ਨਹੀਂ ਸੀ। ਸੋ ਇਸ ਕਰਕੇ ਡਾਕਟਰ ਅੰਬੇਦਕਰ ਸਾਹਿਬ ਦਾ ਇੰਟੈਲੈਕਚੁਅਲ ਕੱਦ ਵੀ ਬਹੁਤ ਉੱਚਾ ਸੀ। ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ, ਜਿਹੜੀ ਖਰੜਾ ਬਣਾਉਣ ਵਾਲੀ ਕਮੇਟੀ ਸੀ, ਉਹਦੇ ਉਹ ਚੇਅਰਮੈਨ ਸੀਗੇ, ਸਭਾਪਤੀ ਸੀਗੇ। ਉਹ ਖਰੜਾ ਜਿਹੜਾ ਉਹਨਾਂ ਨੇ ਬਣਾਇਆ, ਉਸ ਖਰੜੇ ਦੇ ਸਵਾਲਾਂ ਤੇ ਜਿਹੜੇ ਜਵਾਬ ਦਿੰਦੇ ਸੀ ਉਹ ਉਹ ਬੜੇ ਬਾਕਮਾਲ ਨੇ। ਕਿਉਂਕਿ ਮੈਂ ਜਦ ਸੰਵਿਧਾਨ ਦੇ ਕੋਈ ਆਰਟੀਕਲ ਆਉਂਦਾ ਹੈ, ਕਿਸੇ ਦੇ ਉੱਤੇ ਗੱਲ ਆਉਂਦੀ ਹੈ ਵੀ ਇਹ ਆਰਟੀਕਲ ਆਇਆ, ਮੈਂ ਉਹਦੇ ਨਾਲ ਇਹ ਵੀ ਪੜ੍ਹਦਾ ਉਹਦੇ ਪਿੱਛੇ ਉਦੋਂ ਚਰਚਾ ਕੀ ਹੋਈ ਹੈ ਉਸ ਆਰਟੀਕਲ ਨੂੰ ਘੜਨ ਵੇਲੇ, ਜਿਹੜੇ ਉਹ ਚਾਰ ਲਾਈਨਾਂ ਦਸ ਲਾਈਨਾਂ ਆਈਆਂ, ਉਹ ਕਿੱਥੋਂ ਆਈਆਂ ਨੇ, ਕਿਹੜੀ ਸੋਚ ਚੋਂ ਆਈਆਂ ਨੇ। ਜਿਵੇਂ ਜਦ ਐਨ ਆਰ ਸੀ ਸੀ ਏ ਆਇਆ ਸੀ, ਉਦੋਂ ਵੀ ਮੈਂ ਦੇਖਿਆ ਵੀ ਇਹ ਇਹ ਨਾਗਰਿਕਤਾ ਕਿਵੇਂ ਉਹਨਾਂ ਨੇ ਕੱਢੀ, ਵੀ ਕੀ ਹੈ ਨਾਗਰਿਕਤਾ, ਕਿਉਂ ਹੈ, ਕਿਵੇਂ। ਇਸ ਕਰਕੇ ਉਹਨਾਂ ਦੇ ਉੱਤੇ ਜਿਹੜਾ ਇਹ ਹਮਲਾ ਹੈ, ਉਹ ਹਮਲਾ ਮਨੁਸਮ੍ਰਿਤੀ ਵੱਲੋਂ ਹੈ।
ਕਿਉਂਕਿ ਅਸੀਂ ਤਾਂ ਬਰਾਬਰ ਉਹਨਾਂ ਨੂੰ ਮੰਨਣਾ ਨਹੀਂ। ਹੁਣ ਵਿਰੋਧੀ ਧਿਰ ਦਾ ਨੇਤਾ ਜਿਹੜਾ ਉਹ ਮਨੂ ਸਿਮਰਤੀ ਲੈ ਕੇ ਚਲਿਆ ਜਾਂਦਾ, ਉਹ ਕਹਿੰਦਾ ਆਹ ਦੇਖ ਲਓ ਤੁਸੀਂ ਐਂ ਕਰਦੇ ਹੋ, ਇਹ ਕਹਿੰਦੇ ਚੰਗਾ ਕਰਕੇ ਦਿਖਾਉਂਦੇ ਆ। ਇਹ ਕਰਕੇ ਦਿਖਾਉਂਦਿਆਂ ਚ ਉਹ ਡਾਕਟਰ ਸਾਹਿਬ ਨੂੰ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਇਹੋ ਜਿਹੇ ਸ਼ਬਦ ਬੋਲਦੇ ਨੇ ਜਿਹਦੇ ਵਿੱਚ ਪਹਿਲੀ ਤਾਂ ਮੈਂ ਕਹਾਂਗਾ ਇੱਕ ਖੁਸ਼ੀ ਵੀ ਹੈ ਵੀ ਘੱਟੋ ਘੱਟ ਉਹਨਾਂ ਨੇ ਇਹ ਤਾਂ ਕਿਹਾ ਵੀ ਤੁਸੀਂ ਰਾਮ ਦੀ ਨਾਂ ਦੀ ਲੈਣ ਦੀ ਬਜਾਏ ਭੀਮ ਰਾਓ ਅੰਬੇਦਕਰ ਕਹੀ ਜਾਂਦੇ ਹੋ, ਇਹ ਤਾਂ ਮਤਲਬ ਲੋਕ ਰਾਮ ਦੇ ਥਾਂ ਤੇ ਬੀ ਆਰ ਅੰਬੇਦਕਰ ਕਹਿੰਦੇ ਨੇ, ਤਾਂ ਗੱਲ ਤਾਂ ਹੈਗੀ ਹੈ। ਉਸੇ ਦੀ ਉਹਨਾਂ ਨੂੰ ਚਿੜ ਹੈ। ਫਿਰ ਉਹਨਾਂ ਨੂੰ ਮੁੜ ਕੇ ਉਹ ਰਾਮ ਮੰਦਰ ਵਾਲੇ ਮੁੱਦੇ 'ਚ ਲਿਆਂਦੇ ਨੇ ਵੀ ਜੇ ਇੰਨੇ ਵਾਰੀ ਤੁਸੀਂ ਜਿੰਨੇ ਵਾਰੀ ਅੰਬੇਦਕਰ ਅੰਬੇਦਕਰ ਕਹਿੰਦੇ ਹੋ, ਜੇ ਇੰਨੇ ਵਾਰੀ ਰਾਮ ਕਿਹਾ ਹੁੰਦਾ ਤਾਂ ਸਵਰਗਾਂ ਨੂੰ ਚਲੇ ਜਾਂਦੇ। ਉਹ ਕਹਿੰਦੇ ਮਹਾਰਾਜ ਨਰਕ ਤਾਂ ਉਰੇ ਬਣਾ ਰੱਖਿਆ, ਸਵਰਗਾਂ ਨੂੰ ਕਾਹਦਾ ਜਾਣਾ, ਇੱਥੇ ਹੀ ਸਵਰਗ ਬਣਾ ਲਈਏ ਹਜੇ ਤਾਂ। ਸੋ ਇਸ ਕਰਕੇ ਇਹ ਜਿਹੜਾ ਸੰਸਦ 'ਚ ਹੋ ਰਿਹਾ, ਇੱਕ ਤਾਂ ਇਹ ਹੈ ਲੜਾਈ ਇਸ ਗੱਲ ਦੀ ਹੈ। ਇਸ ਲੜਾਈ ਦੇ ਵਿੱਚ ਜਿਹੜੀ ਰਾਜ ਕਰਦੀ ਧਿਰ ਹੈ ਉਹਨੇ ਆਪਦੇ ਸਾਰੇ ਜਿਹੜੇ ਮਾਪਦੰਡ ਨੇ ਡੈਮੋਕ੍ਰੇਸੀ ਦੇ ਉਹ ਛੱਡ। ਡੈਮੋਕ੍ਰੇਸੀ ਤੇ ਰਿਪਬਲਿਕ ਜੇ ਤੁਸੀਂ ਸਮਝੋ, ਜਮਹੂਰੀਅਤ ਕੀ ਹੈ, ਰਿਪਬਲਿਕ ਕੀ ਹੈ। ਜਮਹੂਰੀਅਤ ਹੈ ਬਹੁ ਗਿਣਤੀ ਨਾਲ ਰਾਜ, ਰਿਪਬਲਿਕ ਇਹ ਹੈ ਵਿਰੋਧੀ ਧਿਰ ਦੀ ਵੀ ਗੱਲ ਸੁਣਨਾ, ਚਾਹੇ ਕਿੰਨੀ ਵੀ ਘੱਟ ਗਿਣਤੀ ਕਿਉਂ ਨਾ ਹੋਵੇ, ਉਹਦੀ ਗੱਲ ਨੂੰ ਵੀ ਥਾਂ ਦੇਣੀ। ਹੁਣ ਇਹ ਜਮਹੂਰੀਅਤ ਦੀ ਤਾਂ ਜੇ ਮਾੜੀ ਮੋਟੀ ਗੱਲ ਕਰਦੇ ਨੇ, ਰਿਪਬਲਿਕ ਨੂੰ ਤਾਂ ਛੱਡ ਹੀ ਗਏ। ਹਾਲਾਂਕਿ ਆ ਹੁਣੀ ਆਉਣਾ ਹੈ ਛੱਬੀ ਜਨਵਰੀ ਨੂੰ ਰਿਪਬਲਿਕ ਡੇ ਮਨਾਉਣਗੇ, ਛੱਬੀ ਜਨਵਰੀ ਨੂੰ ਰਿਪਬਲਿਕ ਡੇ ਮਨਾਉਣਗੇ, ਪਰ ਇਹ ਰਿਪਬਲਿਕ ਨਹੀਂ ਹੈ।
ਹਾਂਜੀ, ਛੱਬੀ ਜਨਵਰੀ ਆਉਣ ਵਾਲੀ ਹੈ।
ਹੁਣ ਇੰਡੀਆ ਰਿਪਬਲਿਕ ਨਹੀਂ ਹੈ ਬਿਲਕੁਲ ਹੀ, ਹੁਣ ਇਹ ਡੈਮੋਕ੍ਰੇਸੀ ਵੀ ਨਹੀਂ, ਪਰ ਡੈਮੋਕ੍ਰੇਸੀ ਫਿਰ ਵੀ ਨਾਮ ਨਿਹਾਦੀ ਹੈਗੀ ਹੈ, ਚੋਣ ਕਰਾਉਣੀ ਪੈ ਰਹੀ ਹੈ, ਸੈਸ਼ਨ ਬੁਲਾਉਣੇ ਪੈ ਰਹੇ ਨੇ, ਪਰ ਇਹ ਰਿਪਬਲਿਕ ਨਹੀਂ ਹੈ। ਇਹ ਤਾਂ ਪੱਕੀ ਗੱਲ ਹੀ ਹੈ ਨਾ। ਇੱਥੇ ਵਿਰੋਧ ਨੂੰ ਤਾਂ ਜਗ੍ਹਾ ਛੱਡੀ ਨਹੀਂ। ਮੀਡੀਆ ਦਾ ਹਾਲ ਤੁਸੀਂ ਦੇਖਦੇ ਹੋ, ਐਜੂਕੇਸ਼ਨ ਦਾ ਹਾਲ ਦੇਖ ਲਓ, ਸਿਹਤ ਸੇਵਾਵਾਂ ਦਾ ਹਾਲ ਦੇਖ ਲਓ, ਜਿਹਦੇ ਵਿੱਚ ਜਿਹੜੀ ਡਿਸੈਂਟ ਹੈ ਜਿਹਨੂੰ ਆਪਾਂ ਕਹਿੰਦੇ ਹਾਂ, ਜਦ ਕਿ ਸਾਡੀ ਜਿਹੜੀ ਰਿਪਬਲਿਕ ਹੈ ਉਹਦਾ ਗਹਿਣਾ ਹੀ ਹੈ ਪਹਿਲਾਂ ਵਾਰਤਾਲਾਪ, ਡਾਇਲੌਗ, ਚਾਰ ਡੀ ਡਾਇਲੌਗ, ਫਿਰ ਡਿਸਕਸ਼ਨ, ਡਿਸਕਸ਼ਨ ਹੈ ਵਿਚਾਰ ਵਟਾਂਦਰਾ, ਠੀਕ ਹੈ, ਵਾਰਤਾਲਾਪ ਕਰੋ, ਫਿਰ ਵਿਚਾਰ ਵਟਾਂਦਰਾ ਕਰੋ, ਫਿਰ ਡਿਫਰੈਂਸ ਓਪੀਨੀਅਨ, ਮਤਭੇਦ ਰੱਖੋ ਵੀ ਨਹੀਂ ਮੈਂ, ਫਿਰ ਉਸ ਤੋਂ ਅੱਗੇ ਡਿਸੈਂਟ ਵੀ ਨਹੀਂ ਮੇਰਾ ਮੇਰਾ ਲਿਖੋ ਵੀ ਮੈਂ ਸਹਿਮਤ ਨਹੀਂ ਹਾਂ, ਅਸਹਿਮਤੀ। ਤੇ ਇਸ ਤੋਂ ਅੱਗੇ ਜਿਹੜਾ ਹੈਗਾ ਉਹ ਡਿਸੀਡੈਂਸ, ਇਹ ਪੰਜਵੀਂ ਡੀ ਹੈ, ਸਿਖਰ ਜਿਹੜੀ ਪਹੁੰਚਦੀ ਹੈ ਚਾਰ ਡੀ ਤੋਂ ਬਾਅਦ। ਡਿਸੀਡੈਂਸ ਵੀ ਅਲਾਉ ਕਰੀ ਜਾਂਦੀ ਹੈ ਵੀ ਨਾ ਬਿਲਕੁਲ ਨਹੀਂ, ਮੈਂ ਨਹੀਂ ਸਹਿਮਤ, ਮੈਂ ਇਹਨੂੰ ਰੱਦ ਕਰਦਾ ਆਪਦੇ ਵੱਲੋਂ, ਚਾਹੇ ਅਸੀਂ ਗਿਣਤੀ ਘੱਟ ਕਰ। ਇਹ ਸਾਡੀ ਰਿਪਬਲਿਕ ਦੇ ਗਹਿਣੇ ਨੇ, ਪਰ ਉਹਦੇ ਤੇ ਮੈਨੂੰ ਲੱਗਦਾ ਵੀ ਉਹ ਤੋਂ ਇਹ ਭੱਜ ਰਹੇ ਨੇ, ਜਿਹਦੇ ਕਰਕੇ ਜਿਹੜਾ ਉੱਥੇ ਧੱਕਾ ਮੁੱਕੀ ਹੋਇਆ, ਜੋ ਰੌਲਾ ਪਿਆ, ਜੋ ਕੁਝ ਹੋਇਆ, ਉਹਦੇ ਵਿੱਚ ਹੁਣ ਸੀਸੀਟੀਵੀ ਫੁਟੇਜ ਨਹੀਂ ਦਿਖਾ ਰਹੇ। ਕਿਉਂ ਨਹੀਂ ਦਿਖਾ ਰਹੇ? ਕਿਉਂਕਿ ਉਹ ਫਸਦੇ ਨੇ।
ਨਹੀਂ ਤਾਂ ਸਾਹਮਣੇ ਰੱਖਦੇ ਵੀ ਆਹ ਦੇਖ ਲਓ ਜੀ Rahul Gandhi ਨੇ ਤਾਂ, ਉਹ Rahul Gandhi ਦੀ ਭੂਰੀ 'ਚ ਇਕੱਠ ਹੈ, ਕਦੇ ਕਿਸੇ ਤਰ੍ਹਾਂ, ਕਦੇ ਕਿਸੇ ਤਰ੍ਹਾਂ, ਕਦੇ ਉਹਦੀ ਨਾਗਰਿਕਤਾ ਲੈ ਕੇ, ਕਦੇ ਕੁਛ ਲੈ ਕੇ, ਕਦੇ ਕੁਛ ਲੈ ਕੇ, ਵੀ Rahul Gandhi ਨਾ ਹੋਵੇ। ਹੱਦ ਦੇਖੋ ਤੁਸੀਂ, ਆਪੋਜੀਸ਼ਨ ਨੂੰ ਵੀ ਸੀਰੀਅਸਲੀ ਗੰਭੀਰਤਾ ਨਾਲ ਸੋਚ ਲੈਣਾ ਚਾਹੀਦਾ ਹੈ ਵੀ ਇਹਦਾ ਮਤਲਬ Rahul Gandhi ਇੱਕ ਰਨਿੰਗ ਪੁਆਇੰਟ ਹੈ ਦੇਸ਼ ਦੇ ਅਹ ਮੁਤਬਾਦਲ ਸਿਆਸਤਦਾਨਾਂ ਦਾ, ਤੇ ਉਹ ਤੋਂ ਇਹ ਵੱਡੇ ਜਿਹੜੇ ਦਿਓਕਦ ਨੇਤਾ ਨੇ ਉਹ ਹੁਣ ਡਰਦੇ ਨੇ ਇਹਨਾਂ।
ਹਾਂ
ਉਹ ਤਾਂ ਇਹਨਾਂ ਦੇ ਉਮਰ ਮੁਕਾਬਲੇ ਉਮਰ 'ਚ ਵੀ ਛੋਟਾ ਹੈ, ਤੇ ਉਹ ਤੋਂ ਡਰਦੇ ਨੇ ਔਰ ਬੁਰੀ ਤਰ੍ਹਾਂ ਡਰੇ ਹੋਏ ਨੇ ਇੱਕ ਵਿਅਕਤੀ ਤੋਂ। ਜਿੱਦੇ ਇਹ ਜਿਹੜੇ ਦੋ ਸੌ ਚਾਲੀ ਸਾਂਸਦ ਨੇ ਇਹ ਇਕੱਠੇ ਹੋ ਜਾਂਦੇ ਨੇ, ਇੰਨੇ ਨੇਤਾ ਨੇ ਖੇਤਰੀ ਉਹ ਇਕੱਠੇ ਹੋ ਜਾਂਦੇ ਨੇ, ਉਹਦੇ ਪਤਾ ਨਹੀਂ ਇਹਨਾਂ ਦਾ ਕੀ ਹਾਲ ਹੋਊਗਾ ਉੱਥੇ ਉਸ 'ਚ। ਹੁਣ ਓਮ ਬਿਰਲਾ ਜੀ ਨੇ ਦੋ ਬਿੱਲ ਪੇਸ਼ ਕਰੇ, ਉੱਥੇ ਬਸ ਮੇਘਵਾਲ ਜੀ ਨੂੰ ਕਹਿ ਕੇ ਠੀਕ ਹੈ ਜੀ, ਉਹਨਾਂ ਨੇ ਨਾ ਵਾਲੀ ਜਿਹੜੀ ਆਵਾਜ਼ ਹੈ ਉਹ ਆਵਾਜ਼ ਹੀ ਬੰਦ ਕਰਤੀ, ਸਪੀਕਰ ਸੁਣਦੀ ਨਹੀਂ, ਤੁਸੀਂ ਦੇਖ ਲਿਓ ਆਪ। ਹਾਂ ਵਾਲੀ ਸੁਣ ਰਹੀ ਹੈ, ਨਾ ਵਾਲੀ ਸੁਣੀ ਨਹੀਂ, ਕਿਉਂਕਿ ਜਿੱਦੇ ਉਸ ਦੇ ਉੱਤੇ ਇੱਕ ਰਾਸ਼ਟਰੀ ਇੱਕ ਚੋਣ ਦੇ ਉੱਤੇ VOTING ਕਰੇ ਬਿੱਲ ਇੰਟਰੋਡਿਊਸ ਹੋਣ ਤੇ, ਉਹਦੇ ਨਾ ਵਾਲੀ ਆਵਾਜ਼ ਆ ਗਈ ਜ਼ਿਆਦਾ, ਤੇ ਉਹਨਾਂ ਨੂੰ ਕਹਿਣਾ ਪਿਆ ਵੀ ਨਾ ਮੈਜੋਰਟੀ ਹੈ।
ਹਾਂ
ਉਹ ਨਾ ਦੀ ਮੈਜੋਰਟੀ ਆ ਕੇ ਕਹਿੰਦੇ ਵੀ ਇਹ ਬਿੱਲ ਪਾਸ ਨਹੀਂ ਹੋਇਆ, ਇਹ ਗੱਲ ਪਾਸ ਨਹੀਂ ਹੋਈ। ਉਸ ਤੋਂ ਬਾਅਦ VOTING ਵਾਟਿੰਗ ਜੋ ਵੀ ਹੋਈ, ਉੱਤੋਂ ਫਸ ਗਏ, ਉੱਤੋਂ ਹੁਣ ਨਾ ਦੀ ਆਵਾਜ਼ ਹੀ ਦਵਾ ਦਿਓ, ਉੱਤੋਂ ਹੀ ਨਾ ਲੱਗਣ ਦਿਓ। ਇਹ ਝਗੜਾ ਇਸ ਕਰਕੇ ਉਹਦੇ 'ਚ ਡੈਮੋਕ੍ਰੇਸੀ, ਇਹ ਡੰਡੇ ਲੈ ਕੇ ਗਏ ਨੇ ਔਰ ਇਹਨਾਂ ਦੀ ਪਹਿਲੇ ਦਿਨ ਤੋਂ ਆਦਤ ਹਮਲਾਵਰ ਹੈ। ਇਹ ਹਮਲਾ ਕਰਦੇ ਨੇ। ਵੈਸੇ ਇਹਨਾਂ ਨੂੰ ਪਤਾ ਨਹੀਂ ਵੀ ਡੰਡਿਆਂ ਨਾਲ ਇਹ ਰੋਜ਼ ਡੰਡਿਆਂ ਨਾਲ ਜਿਹਨੇ ਟ੍ਰੇਨਿੰਗਾਂ ਦਿੰਦੇ ਨੇ ਉਹਨਾਂ ਐ ਹਮਲੇ ਨਹੀਂ ਹੁੰਦੇ। ਇਕੱਲੇ ਤੋਂ ਇਕੱਲੇ ਦਾ ਤਾਂ ਸਿਰ ਪਾੜ ਸਕਦੇ ਹੋ ਤੁਸੀਂ, ਕਿਤੇ ਇਕੱਲੀ ਦੁਕੱਲੀ ਥਾਂ ਤੇ ਬੰਬ ਵੀ ਚਲਾ ਸਕਦੇ ਹੋ। ਚਲਾਉਂਦੇ ਨੇ ਇਹਨਾਂ ਦੇ ਬੰਦੇ, ਬੰਦੇ ਮਾਰੇ ਵੀ ਨੇ, ਗੋਬਿੰਦ ਪਾਂਸਰੇ ਮਾਰੇ ਨੇ ਇਹਨਾਂ ਨੇ, ਇਹਨਾਂ ਨੇ ਕਲਬੁਰਜੀ ਮਾਰੇ ਨੇ, ਇਹਨਾਂ ਨੇ ਅਹ ਦਬੋਲਕਰ ਨੂੰ ਮਾਰਿਆ, ਇਹਨਾਂ ਨੇ ਗੌਰੀ ਲੰਕੇਸ਼ ਨੂੰ ਮਾਰਿਆ, ਉਹ ਅਭਿਨਵ ਭਾਰਤ ਹੈ। ਉਹ ਜਿਹੇ ਕੁਛ ਤਾਂ ਇਹ ਜਿਹੇ ਇੰਸੀਡੈਂਸ ਕਰ ਸਕਦੇ ਨੇ, ਪਰ ਇਹ ਹਰ ਜਗ੍ਹਾ ਤੇ ਨਹੀਂ ਕਰ ਸਕਦੇ, ਇਕੱਠੇ ਹੋ ਕੇ ਇਸ ਤਰ੍ਹਾਂ ਨਹੀਂ ਕਰ ਸਕਦੇ, ਭੱਜਦੇ ਨੇ ਫਿਰ ਉੱਥੋਂ। ਇਹ ਇੱਥੇ ਜਿਵੇਂ ਮੈਂ ਦੇਖੇ ਨੇ ਵੀਡੀਓ, ਮੈਨੂੰ ਨਹੀਂ ਪਤਾ ਕਿੰਨਾ ਕੁ ਸੱਚ ਹੈ, ਵੀਡੀਓ ਆਏ ਨੇ ਪਰ ਉਹ ਕਈ ਵਾਰ ਬਣਾਉਟੀ ਵੀ ਗੱਲਾਂ ਹੁੰਦੀਆਂ ਨੇ। ਇਹ ਤਾਂ ਇਹ ਵੀ ਹੈ ਵੀ ਇਹ ਡੰਡੇ ਲੈ ਕੇ ਗਏ ਨੇ ਬੀਜੇਪੀ ਵਾਲੇ ਅੰਦਰ, ਡੰਡੇ ਕਿਵੇਂ ਲੈ ਕੇ ਚਲੇ ਗਏ?
ਹਾਂਜੀ, ਇਹ ਵੱਡਾ
ਜਿਹੜੇ ਡੰਡੇ ਲੈ ਕੇ ਜਾਣਾ ਹੈ, ਇਹ ਆਪਣੇ ਆਪ 'ਚ ਹੀ ਇਹ ਹੁੰਦਾ ਵੀ ਅਸੀਂ ਹਮਲਾ ਕਰਨਾ।
ਵੱਡਾ ਸਵਾਲ।
ਮੈਂ ਮੈਨੂੰ ਪਤਾ ਵੀ ਟਾਈਮ ਹੋ ਗਿਆ ਆਪਣਾ, ਇੱਕ ਲਾਈਨ ਦੀ ਗੱਲ ਦੱਸਦਾ ਵੀ ਜਿਹੜੇ ਸਤਰਕ ਹੁੰਦੇ ਨੇ, ਇੱਕ ਵਾਰੀ ਸਾਡੇ ਇੱਕ ਐਜੀਟੇਸ਼ਨ ਸੀ, ਉਹ ਕਹਿੰਦੇ ਜੀ ਇਹ ਬੰਦੇ ਆ ਕੇ ਖੱਪ ਪਾਉਣਗੇ, ਆਰ ਐਸ ਐਸ ਵਾਲਿਆਂ ਦਾ ਫੈਸਲਾ ਸੀ ਵੀ ਅਸੀਂ ਖੱਪ ਪਾਵਾਂਗੇ ਸਟੂਡੈਂਟ ਯੂਨੀਅਨ ਦੀ। ਮੈਂ ਕਿਹਾ ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਨਾ ਲਾਠੀਆਂ ਦਾ ਐ ਬੰਨਿਆ ਹੋਇਆ ਬੰਡਲ ਉੱਥੇ ਫਲਾਣੀ ਥਾਂ ਤੇ ਬਹਿ, ਉਹ ਗੇਟ ਦੇ ਨਾਲ ਸੀਗਾ ਇੱਕ ਸ਼ੈੱਡ ਜਿਹਾ ਬਣਿਆ ਹੋਇਆ ਬੱਸ ਦਾ, ਵੀ ਉਹਦੇ 'ਚ ਬਹਿ ਜਾਣਾ ਤੇ ਲੋਕਾਂ ਨੂੰ ਦਿਖੇ ਜਿਹੜਾ ਅੰਦਰ ਜਾ ਵੀ ਇਹ ਲਾਠੀਆਂ ਪਈਆਂ ਨੇ ਇੱਥੇ ਨਾਲ ਦੋ ਤਿੰਨ ਬੰਦੇ। ਕਹਿੰਦੇ ਜੀ ਅਸੀਂ ਮੋਦੀ ਕਾਲ ਤੋਂ ਫਲਾਂ ਤੋਂ ਬੁਲਾਇਆ। ਮੈਂ ਕਿਹਾ ਕਿਸੇ ਨੂੰ ਨਹੀਂ ਬੁਲਾਉਣਾ, ਤੁਸੀਂ ਬੈਠਣਾ ਚਾਰ ਬੰਦਿਆਂ ਨੇ, ਉਹਨੂੰ ਪਤਾ ਵੀ ਸਾਡੀ ਕਾਲਜ ਦੇ ਬੰਦੇ ਨੇ ਤੇ ਇਹ ਲਾਠੀਆਂ ਲਈ ਬੈਠੇ ਨੇ। ਕਹਿੰਦੇ ਇਹਦਾ ਫਰਕ ਹੀ ਪਊ। ਮੈਂ ਕਿਹਾ ਉਹਨਾਂ ਨੂੰ ਪਤਾ ਲੱਗ ਜੂ ਵੀ ਚੰਡ ਦੇਣਗੇ ਜੇ ਤੁਸੀਂ ਅੰਦਰ ਜਾ ਕੇ ਨਾ ਖਲੂਤ ਜਾ ਕਰਿਆ, ਘਾਟੇ ਵੀ ਨਹੀਂ ਫਿਰ। ਮੈਂ ਇਸ ਕਰਕੇ ਖਲੂਤ ਨਹੀਂ ਕਰਨਗੇ ਕਿਉਂਕਿ ਡਰਦੇ ਨੇ, ਉਹਨਾਂ ਨੂੰ ਪਤਾ ਉਹਨਾਂ ਤਾਂ ਮਾਂ ਬਾਪ ਨੇ ਪੈ ਜਾਣਾ ਗੱਲ ਵੀ ਤਾਂ ਸਿਰਫ ਕਰਵਾ ਕੇ ਕੀ ਲੈਣਾ ਸੀ। ਉਹ ਤਾਂ ਟ੍ਰੇਨਿੰਗ ਇਹ ਦਿੰਦੇ ਨੇ ਵੀ ਆਪ ਭੱਜੋ, ਅੱਗ ਲਾਈ ਡੱਬੂ ਕੰਧ ਤੇ।
ਸੋ ਇਸ ਕਰਕੇ ਇਹ ਲਾਠੀਆਂ ਲੈ ਕੇ ਗਏ ਨੇ। ਇਹਨਾਂ ਦਾ ਯੋਜਨਾਬੱਧ ਤਰੀਕਾ ਸੀ ਇਹ ਵੀ ਇਹ ਸੈਸ਼ਨ ਨੂੰ ਅਸੀਂ ਭੜਕਾਈਏ, ਇਹਨਾਂ ਨੂੰ ਭੜਕਾਈਏ, ਇਹਨਾਂ ਤੇ ਕੋਈ ਨਾ ਕੋਈ ਕਾਰਵਾਈ ਕਰੀਏ। ਹੁਣ ਇਹਦਾ ਤਰੀਕਾ ਕੀ ਹੈ? ਇੱਕੋ ਤਰੀਕਾ ਰਹਿ ਗਿਆ ਕਿ ਓਮ ਬਿਰਲਾ ਜੀ ਦੀ ਡਿਊਟੀ ਬਣਦੀ ਹੈ ਸਭਾਪਤੀ ਦੇ ਤੌਰ ਤੇ, ਉਹ ਬੀਜੇਪੀ ਤੋਂ ਉੱਪਰ ਉੱਠ ਕੇ ਉੱਠਣਾ ਹੀ ਪਏਗਾ, ਜੇ ਨਹੀਂ ਪੈਂਦੇ ਫਿਰ ਲੋਕ ਉਠਾਉਣਗੇ ਕਿ ਤੁਸੀਂ ਸੀਸੀਟੀਵੀ ਕੈਮਰੇ ਦੀ ਫੁਟੇਜ ਸਾਰੀ ਦਿਖਾਓ ਤੇ ਉਹਦੀ ਜਾਂਚ ਕਰਾਓ ਕਿ ਉਹਦੇ 'ਚ ਕੋਈ ਬਦਲਾਅ ਤਾਂ ਨਹੀਂ ਕਰਿਆ।
ਹਾਂਜੀ
ਫਿਰ ਦਿਖਾ ਦਿਓ ਤੁਸੀਂ, ਜੇ ਜਿਹਨੇ ਕੋ ਉੱਥੇ ਕੁੱਟਮਾਰ ਕਰੀ ਹੋਊ, ਉਹ ਡਰਦੇ ਤਾਂ ਨੇ ਵੀ ਇਹ ਲਾਠੀਆਂ ਵੀ ਸਾਹਮਣੇ ਆ ਜਾਣੀਆਂ ਨੇ, ਜਿਹੜਾ ਮਾਰਿਆ ਵੀ ਇਹਨਾਂ ਨੇ ਉਹ ਵੀ ਸਾਹਮਣੇ ਆ ਜਾਂਦਾ ਖੜਗੇ ਨੂੰ। ਹੁਣ ਗੱਲ ਤਾਂ ਇਹ ਹੋ ਰਹੀ ਹੈ ਵੀ ਉਹ ਤਾਂ ਕਈਆਂ ਕਈ ਤਾਂ ਇਹ ਵੀ ਕਹਿੰਦੇ ਉਹਨੇ ਬੰਦੇ ਨਹੀਂ ਬਿਆਨ ਦਿੱਤਾ ਬੀਜੇਪੀ ਦੇ ਵੀ ਇਹਨਾਂ ਨੇ ਤਾਂ ਮੈਨੂੰ ਧੱਕਾ ਹੀ ਨਹੀਂ ਦਿੱਤਾ, ਧੱਕਾ ਤਾਂ ਮੈਨੂੰ ਬੀਜੇਪੀ ਦੇ ਬੰਦੇ ਨੇ ਦਿੱਤਾ। ਔਰ ਇਹ ਕੋਈ ਵੱਡੀ ਗੱਲ ਨਹੀਂ, ਇਹ ਆਪਦੇ ਬੰਦੇ ਨੂੰ ਆਪ ਹੀ ਧੱਕਾ ਦੇ ਕੇ ਰੌਲਾ ਪਾਉਂਦੇ ਨੇ। ਇੱਕ ਉਦਾਹਰਨ ਦੇ ਕੇ ਕੰਕਰੀਟ ਜੋ ਹੋਈ ਉਹਦੀ ਦਿੰਦਾ, ਇੱਕ ਕਮਿਊਨਿਸਟ ਪਾਰਟੀ ਹੈ, ਉਹਦੀ ਬਠਿੰਡੇ ਇੱਕ ਕਾਨਫਰੰਸ ਸੀ ਉੱਨੀ ਸੌ ਅਠੱਤਰ ਚ
ਹਾਂਜੀ
ਆਲ ਇੰਡੀਆ ਦੀ, ਮੈਂ ਉੱਥੇ ਗਿਆ ਹੋਇਆ ਸੀ ਤੇ ਲਾਭ ਸਿੰਘ ਖੀਵਾ ਜੀ ਦੇ ਨਾਲ ਗਿਆ ਸੀ ਮੈਂ। ਲਾਭ ਸਿੰਘ ਖੀਵਾ ਜੀ ਕੋਲ ਠਹਿਰੇ ਸੀ ਅਸੀਂ, ਉੱਥੇ ਸੀਗੇ, ਤੇ ਨਾਲ ਇੱਕ ਸਾਡੇ ਦੋਸਤ ਹੁੰਦੇ ਪਟਿਆਲੇ ਤੋਂ, ਉਹ ਸੀਗੇ ਅਮਨ ਚਮਨ। ਉੱਥੇ ਅਸੀਂ ਜਲੂਸ 'ਚ ਜਾ ਰਹੇ ਸੀ, ਇੱਕ ਬੰਦਾ ਕਹਿੰਦਾ ਉਹ ਸੱਪ ਆ ਗਿਆ, ਸੱਪ ਆ ਗਿਆ, ਸੱਪ ਆ ਗਿਆ। ਗਲੀ ਉਹ ਭੀੜੀ ਸੀ। ਉਹ ਲਾਭ ਸਿੰਘ ਖੀਵੇ ਨੇ ਉਹਨੂੰ ਐਂ ਗਰਦਨ ਤੋਂ ਫੜ ਲਿਆ, ਕਹਿੰਦਾ ਦਿਖਾ ਕਿੱਥੇ ਸੱਪ, ਕਹਿੰਦਾ ਮੈਂ ਤਾਂ ਉਹੀ ਕਹਿੰਦਾ ਸੀ। ਉਹਨਾਂ ਦਾ ਉਦੇਸ਼ ਇਹ ਸੀ ਵੀ ਇੱਥੇ ਰੌਲਾ ਪੈ ਜੇ, ਭਗਦੜ ਮੱਚ ਜੇ। ਉਹ ਆਰ ਐਸ ਐਸ ਦਾ ਬੰਦਾ ਸੀ ਤੇ ਮੈਂ ਅੱਖੀਂ ਦੇਖਿਆ। ਸੋ ਤਾਂ ਮੈਂ ਕਹਿੰਦਾ ਇਹੋ ਜਿਹੇ ਕੰਮ ਇਹ ਕਰਦੇ ਨੇ, ਇਹ ਕਰਦੇ ਰਹਿਣਗੇ। ਆਪਾਂ ਦੇਸ਼ ਦੇ ਲੋਕਾਂ ਨੇ ਇਹ ਤੋਂ ਬਚ ਕੇ ਰਹਿਣਾ ਤੇ ਲੋਕ ਸਭਾ ਦੇ ਵਿੱਚ ਓਮ ਬਿਰਲਾ ਦੀ ਜ਼ਿੰਮੇਵਾਰੀ ਫਿਕਸ ਕਰਨੀ ਚਾਹੀਦੀ ਹੈ। ਅਮਿਤ ਸ਼ਾਹ ਜੀ ਨੂੰ ਬਚਾਉਣ ਵਾਸਤੇ ਮੋਦੀ ਜੀ ਹੁਣ ਜਿਵੇਂ ਹੁੰਦਾ ਨਾ ਆਖਰੀ ਦਾਅ ਲਾਉਣ ਦੀ, ਮੋਦੀ ਜੀ ਆਏ ਨੇ ਸੰਸਦ ਦੇ ਵਿੱਚ, ਦੇਖਦੇ ਹੁਣ ਮੋਦੀ ਜੀ ਬਚਾ ਸਕਦੇ ਨੇ ਜਾਂ ਨਹੀਂ। ਤੇ ਉਧਰੋਂ ਜਿਹੜਾ ਮੋਹਨ ਭਗਤ ਦਾ ਹਮਲਾ ਹੋ ਗਿਆ, ਇੱਕ ਆਪਸੀ ਅੰਦਰਲੀ ਲੜਾਈ ਹੈ, ਇਹ ਦੋ ਪਾਸੋਂ ਲੜਾਈ 'ਚ ਘਿਰੇ ਹੋਏ ਨੇ। ਹੁਣ ਧਿਆਨ ਰੱਖ ਕੇ ਲੜਨਾ ਚਾਹੀਦਾ ਵੀ ਇਹ ਦੂਜੇ ਪਾਸੇ ਵੀ ਘਿਰੇ ਹੋਏ ਨੇ ਤੇ ਆਪਦੀਆਂ ਗੋਟੀਆਂ ਇਕੱਠੀਆਂ ਕਰੋ, ਇਹਨਾਂ ਦੀ ਜਿਹੜੀ ਲੜਾਈ ਹੈ ਉਹ ਆਪੇ ਵੱਡੀ ਹੋਵੇ, ਕਿਉਂਕਿ ਹੁਣ ਆਰ ਐਸ ਐਸ ਦੇ ਵੀ ਇਹਨਾਂ ਦਾ ਕਬਜ਼ੇ ਦਾ ਕੋਸ਼ਿਸ਼ ਹੈ, ਜਿਹਦੇ ਰਾਹੀਂ ਇਹ ਦੇਸ਼ ਨੂੰ ਮੁੜ ਕੇ ਭੱਠੀ 'ਚ ਝੋਕਣਗੇ ਤੇ ਅੰਬਾਨੀ ਅਡਾਨੀ ਨੂੰ ਦੇਸ਼ ਨੂੰ ਦੇ ਦੇਣਾ ਇਹਨਾਂ ਨੇ।